ਸਰਬਜੀਤ ਦਾ ਆਪਣਾ ਭਰਾ, ਮੈਂ ਇੰਟਰਵਿਊ ਕੀਤੀ ਪਰਸੋਂ, ਉਹਦਾ ਆਪਣਾ ਭਰਾ ਲਾਈਵ ਆ ਕੇ ਕਹਿ ਰਿਹਾ, ਕਹਿੰਦਾ ਡੋਪ ਟੈਸਟ ਕਰਾਓ, ਝੂਲਦਾ ਫਿਰਦਾ, ਕਹਿੰਦੇ ਖਾਲਸਾ ਕਾਹਦਾ ਇਹ।
ਅੱਖਾਂ ਸਾਡੀਆਂ ਨਹੀਂ ਖੁੱਲਦੀਆਂ, ਝੂਲਦੇ ਅਸੀਂ ਹੁੰਨੇ ਆ, ਹੱਕ ਤੁਸੀਂ ਦੂਜੇ ਦਾ ਮਾਰਦੇ ਹੋ, ਕਾਹਦੇ ਖਾਲਸੇ ਹੋ?
ਹੁਣ ਤੁਸੀਂ ਵੀ ਦੱਸੋ ਮੈਨੂੰ, ਇਹ ਸਵਾਲ ਬਣਦਾ? ਤੁਸੀਂ ਇਹ ਸਵਾਲ ਮੈਨੂੰ ਪੁੱਛ ਰਹੇ ਹੋ, ਇਹ ਸਵਾਲ ਦਾ ਕੌਮੀ ਇਨਸਾਫ ਮੋਰਚੇ ਨਾਲ ਕੋਈ ਸੰਬੰਧ?
ਮੈਂ ਕੌਮੀ ਇਨਸਾਫ ਮੋਰਚੇ ਨਹੀਂ, ਜਦੋਂ ਤੁਸੀਂ ਕਹਿੰਦੇ ਹੋ ਕੌਮ ਦੇ ਕੋਲ ਵੱਖਰਾ ਰਾਹ ਹੋਣਾ ਚਾਹੀਦਾ, ਕੌਮ ਨੂੰ ਵੱਖਰਾ ਰਾਹ ਲਿਖਣਾ ਚਾਹੀਦਾ, ਮੈਂ ਉਸੇ ਸੰਦਰਭ ਦੇ ਵਿੱਚ Akali Dal ਦੇ ਰਾਹ ਤੇ ਗਿਆ ਸੀ ਕਿ ਨਵਾਂ Akali Dal ਬਣਾਉਣ ਦੀ ਗੱਲ ਉੱਠੀ।
ਹਾਂ, ਹੋਣਾ ਚਾਹੀਦਾ ਨਾ ਯਾਰ। ਜਦੋਂ ਚੋਰਾਂ ਠੱਗਾਂ ਨੇ ਆਪਦੇ ਰਾਹ ਬਣਾਏ ਹੋਏ ਆ, ਚਾਹੇ ਉਹ Akali Dal ਵਾਲਾ, ਚਾਹੇ ਝਾੜੂ ਵਾਲਾ, ਚਾਹੇ congress ਵਾਲਾ, ਚਾਹੇ ਭਾਜਪਾ ਵਾਲਾ, ਸਭ ਨੇ ਲੁੱਟਿਆ ਨਾ punjab ਨੂੰ। ਜਦੋਂ ਉਹ ਆਪਣੇ ਆਪਣੇ ਰਾਹ ਬਣਾਈ ਬੈਠੇ, ਅਸੀਂ ਕੌਮ ਦੇ ਪਿਆਰ ਕਰਨ ਵਾਲੇ, ਕੌਮ ਨੂੰ, ਕੌਮ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਅਰਦਾਸਾਂ ਕਰਨ ਵਾਲੇ ਕਿਉਂ ਨਹੀਂ ਆਪਦਾ ਰਸਤਾ ਬਣਾ ਸਕਦੇ ਬਈ? ਸੰਵਿਧਾਨ ਦੀ ਕਿਹੜੀ ਧਾਰਾ ਹੈ ਜਿਹੜੀ ਕੇਂਦਰ ਨੂੰ ਇਹ ਕਹਿੰਦੀ ਆ ਵੀ ਸਜ਼ਾਵਾਂ ਪੂਰੀਆਂ ਕਰਨ ਵਾਲੇ ਵੀ ਅੰਦਰ ਰੱਖੋ? ਹੈ ਕੋਈ ਸੰਵਿਧਾਨ ਦੇ ਵਿੱਚ ਧਾਰਾ? ਤੁਸੀਂ ਸੰਵਿਧਾਨ ਨੂੰ ਛਿੱਕੇ ਟੰਗਦੇ ਹੋ। ਬਿਲਕਿਸ ਬਾਨੋ ਦੇ ਪਰਿਵਾਰ ਨੂੰ ਕਤਲ ਕਰਨ ਵਾਲੇ, ਬਲਾਤਕਾਰ ਕਰਨ ਵਾਲੇ ਤੁਸੀਂ ਛੱਡ ਰਹੇ ਹੋ, ਕੌਮ ਲਈ ਜੂਝਣ ਵਾਲਿਆਂ ਨੂੰ ਤੁਸੀਂ ਅੰਦਰ ਤਾੜੀ ਬੈਠੇ ਹੋ। ਕਿਉਂ ਤਾੜਿਆ ਹੋਇਆ? ਕਿਉਂਕਿ ਇਹ ਜਵਾਨੀ ਦੇ ਹੀਰੋ ਨੇ, ਰੋਲ ਮਾਡਲ ਨੇ। ਜਿੰਨਾ ਚਿਰ ਅਸੀਂ ਆਪ ਦਾ ਰਾਜ ਭਾਗ ਹਾਸਲ ਨਹੀਂ ਕਰਦੇ, ਉਦੋਂ ਤੱਕ ਸੜਕਾਂ ਤੇ ਬੈਠ ਕੇ ਮੁਜ਼ਾਹਰੇ ਕਰਾਂਗੇ, ਰੁਲਾਂਗੇ, ਤਰਲੇ ਕਰਾਂਗੇ। ਤਰਲੇ ਕਰਨ ਵਾਲੀ ਕੌਮ ਨਹੀਂ ਅਸੀਂ। ਨਿੱਜ ਪ੍ਰਸਤੀ ਭਾਰੂ ਹੋ ਗਈ ਹੈ। ਹਰੇਕ ਪੇਂਡੂ, ਹਰੇਕ ਵਰਕਰ ਇਹ ਕਹਿੰਦਾ ਜੀ ਮੇਰੀ ਸਰਕਾਰ ਆ ਗਈ, ਮੈਂ ਸਰਪੰਚ ਨਾ ਬਣਦੀ ਹੈ, ਮੇਰੀ MLA ਨਾ ਬਣਦੀ ਹੈ, ਮੈਂ ਆਪਦਾ ਨਿੱਜੀ ਕੰਮ ਕਰਾ ਲਵਾਂ, ਮੈਂ ਕੀ ਲੈਣਾ ਪੰਥ ਤੋਂ, ਮੈਂ ਕੀ ਲੈਣਾ ਸਾਡੇ ਬੰਦੀ ਸਿੰਘਾਂ ਤੋਂ।
ਕੌਮੀ ਇਨਸਾਫ ਮੋਰਚੇ ਦੇ ਵੱਲੋਂ ਮਾਰਚ ਦੀ ਤਿਆਰੀ ਕੀਤੀ ਜਾ ਰਹੀ ਸੀ। ਇਸੇ ਵਿਚਕਾਰ ਵੱਖੋ ਵੱਖਰੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ। ਇਸ ਵਿਚਕਾਰ Kamaljit Brar ਜਿਹੜੇ ਨੇ ਉਹ ਪਹੁੰਚੇ ਨੇ। ਗੱਲਬਾਤ ਕਰਾਂਗੇ Kamaljit Brar ਹੋਣਾ ਦੇ ਨਾਲ। ਬਰਾੜ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਬਹੁਤ ਲੰਮੇ ਸਮੇਂ ਤੋਂ ਲੱਗਿਆ ਹੋਇਆ, ਪਰ ਇਸੇ ਵਿਚਕਾਰ ਸਰਸੇ ਵਾਲਾ ਬਹੁਤ ਚਰਚਾ ਚ ਆ, ਕਹਿੰਦੇ ਸਰਸੇ ਵਾਲੇ ਨੂੰ 8ਵੀਂ ਵਾਰ ਪਰੋਲ ਜਿਹੜੀ ਆ ਮਿਲ ਜਾਂਦੀ ਆ, ਹੁਣ ਇੱਕ ਵਾਰ ਫਿਰ ਆਪਣੇ ਡੇਰੇ ਦੇ ਉੱਤੇ ਆ ਪਹੁੰਚਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 15 ਅਗਸਤ ਹੈ।
ਹੂੰ
ਆਜ਼ਾਦੀ ਦੇ 77 ਵਰਿਆਂ ਬਾਅਦ ਵੀ punjab ਆਜ਼ਾਦੀ ਦੇ ਅਰਥ ਲੱਭ ਰਿਹਾ ਵੀ ਆਜ਼ਾਦੀ ਦੇ ਅਰਥ ਕੀ ਹੁੰਦੇ, ਜਿਹੜਾ ਆਜ਼ਾਦੀ ਸ਼ਬਦ ਆ ਕੀ ਹੁੰਦਾ ਉਹ, ਕਿਉਂਕਿ ਸਾਡੇ ਵਾਸਤੇ ਬਦਲਿਆ ਹੀ ਕੁਛ ਨਹੀਂ।
ਹੂੰ ਹੂੰ
ਜਿਹੜੇ ਹਾਲਾਤ ਉਦੋਂ ਸੀ ਉਦੋਂ ਵੀ ਬਦਤਰ ਹੋ ਗਏ ਆ। ਤੇ punjab ਜਿਹਨੇ ਪੂਰੇ ਮੁਲਕ ਦੀ ਬੇਚੈਨੀਆਂ ਦੀ ਪ੍ਰਤੀਨਿਧਤਾ ਕੀਤੀ ਆ,
ਹੂੰ
ਉਸ punjab ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ ਸਦੀਆਂ ਤੋਂ।
ਹੂੰ
ਹਾਏ, ਹਾਕਮਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡੇ ਨਾਲੋਂ ਵੀ ਤਾਕਤਵਰ ਲੋਕ ਮੁਲਕ ਤੇ ਰਾਜ ਕਰ ਗਏ, ਇਹ ਉਦੋਂ ਨਹੀਂ ਦੱਬਿਆ ਖਿੱਤਾ।
ਹੂੰ
ਤੇ ਅੱਜ ਤੁਹਾਡੇ ਕੋਲ ਤਾਂ ਉਹ ਹਥਿਆਰ, ਉਹ ਕਾਨੂੰਨ ਹੀ ਹੈ ਨਹੀਂਗਾ ਜਿਹੜਾ ਸਾਨੂੰ ਤੁਸੀਂ ਦੱਬ ਲਵੋ। ਉਦੋਂ ਤਾਂ ਰਾਜੇ ਦਾ ਫਰਮਾਨ ਹੀ ਰਾਜ ਹੁੰਦਾ ਸੀ ਅਬਦਾਲੀ ਵਰਗਿਆਂ ਦਾ, ਤੇ ਅਸੀਂ ਉਦੋਂ ਨਹੀਂ ਦਬੇ ਯਾਰ, ਤੁਸੀਂ ਅੱਜ ਦੱਬ ਰਹੇ ਹੋ।
ਹੂੰ
ਤੁਸੀਂ ਜਿਹੜੀ ਕਿਸੇ ਸੌਦੇ ਵਾਲੇ ਦੀ ਗੱਲ ਕੀਤੀ ਆ, ਡੇਰੇ ਵਾਲੇ ਦੀ, ਡੇਰਾ ਮੁਖੀ ਦੀ, ਅਸਲ 'ਚ ਉਹਦੀ ਤੁਲਨਾ ਕਰਨੀ ਨਹੀਂ ਬਣਦੀ ਸਾਡੇ ਸਿੰਘਾਂ ਨਾਲ। ਪਰ ਹੁਣ ਤੁਸੀਂ ਸਵਾਲ ਦੇ ਵਿੱਚ ਜ਼ਿਕਰ ਕਰ ਲਿਆ। ਇੱਕ ਇਹ ਸਾਡੇ ਪੰਜਾਬੀਆਂ ਨੂੰ, ਸਰਦਾਰਾਂ ਨੂੰ ਇੱਕ ਗੱਲ ਸਮਝਣੀ ਪੈਣੀ ਆ, ਸਿਰਾਂ ਤੇ ਦਸਤਾਰਾਂ ਬੰਨ੍ਹਣ ਵਾਲਿਆਂ ਨੂੰ, ਕਿ ਜਿੰਨਾ ਚਿਰ ਅਸੀਂ ਇੱਕ ਮੋਰੀ ਨਹੀਂ ਲੰਘਦੇ, ਜਿੰਨਾ ਚਿਰ ਅਸੀਂ ਆਪ ਦਾ ਰਾਜ ਭਾਗ ਹਾਸਲ ਨਹੀਂ ਕਰਦੇ, ਉਦੋਂ ਤੱਕ ਸੜਕਾਂ ਤੇ ਬੈਠ ਕੇ ਮੁਜ਼ਾਹਰੇ ਕਰਾਂਗੇ, ਰੁਲਾਂਗੇ, ਤਰਲੇ ਕਰਾਂਗੇ।
ਹੂੰ
ਤਰਲੇ ਕਰਨ ਵਾਲੀ ਕੌਮ ਨਹੀਂ ਅਸੀਂ।
ਹੂੰ
ਅਸੀਂ ਰਾਜ ਭਾਗ ਲੈ ਕੇ ਦਿੱਤਾ। ਜਿਹੜੇ ਲੋਕ ਅੱਜ ਮੁਲਕ ਤੇ ਰਾਜ ਕਰ ਰਹੇ ਆ ਨਾ, ਇਹਨਾਂ ਨੇ ਗੁਲਾਮੀ ਚੋਂ ਨਹੀਂ ਨਿਕਲਣਾ। ਪਿਛੋਕੜ ਤੇ ਇਹਨਾਂ ਦੇ ਝਾਤ ਮਾਰੋ। ਸਾਵਰਕਰ ਨੂੰ ਆਪਦਾ ਹੀਰੋ ਮੰਨਦੇ ਆ, ਉਹ ਮਾਫੀਆਂ ਮੰਗਿਆ, ਅੰਗਰੇਜ਼ਾਂ ਤੋਂ ਮਾਫੀਆਂ ਮੰਗਿਆ ਉਹਨੇ।
ਹੂੰ
ਅਟਲ ਬਿਹਾਰੀ ਵਾਜਪਾਈ ਇਹਨਾਂ ਦੇ ਕਿੱਡਾ ਵੱਡਾ ਲੀਡਰ ਆ, 1943 'ਚ ਵਾਅਦਾ ਮੁਆਫ ਗਵਾਹ ਬਣਿਆ।
ਹੂੰ
ਜਦੋਂ ਭਾਰਤ ਛੋੜੋ ਅੰਦੋਲਨ ਕੀਤਾ ਹੈ ਤਾਂ ਇਹਨਾਂ ਨੇ ਤਰਲੇ ਕਰੇ, ਜਦੋਂ ਪੁਲਿਸ ਨੇ ਚੱਕ ਲਏ, ਗੋਰਿਆਂ ਨੇ ਚੱਕ ਲਏ, ਇਹਨਾਂ ਨੇ ਤਰਲੇ ਕਰੇ ਉਹਨਾਂ ਦੇ ਕਿ ਨਹੀਂ ਜੀ ਸਾਨੂੰ ਨਹੀਂ ਲੋੜ, ਅਸੀਂ ਤੁਹਾਡੇ ਖਿਲਾਫ ਲੜਦੇ ਨਹੀਂ, ਸਾਨੂੰ ਮਾਫ ਕਰ ਦਿਓ।
ਹੂੰ
ਤੇ ਆਹ ਸਾਵਰਕਰ ਜੇਲ੍ਹ 'ਚ ਬੈਠਾ ਚਿੱਠੀਆਂ ਲਿਖਦਾ ਰਿਹਾ, ਜਿਹਨੂੰ ਅੱਜ ਹੀਰੋ ਬਣਾ ਕੇ ਪ੍ਰਚਾਰਿਆ ਜਾ ਰਿਹਾ ਹੈ।
ਹੂੰ
ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਉਨਾ ਚਿਰ ਇਹੀ ਤਰਾਸਦੀ ਰਹੂਗੀ, ਉਨਾ ਚਿਰ ਅਸੀਂ ਤਰਸਾਂਗੇ ਇਨਸਾਫ ਨੂੰ। ਤੁਸੀਂ ਇਹ ਸਮਝੋ ਵੀ ਤੁਸੀਂ ਉਹਦੀ ਗੱਲ ਕੀਤੀ ਹੈ ਡੇਰਾ ਮੁਖੀ ਦੀ, ਕਿਉਂ ਮਿਲਦੀ ਹੈ ਪਰੋਲ ਪਤਾ ਹੈ ਨਾ?
ਹੂੰ
ਕਿਉਂਕਿ ਰਾਜਨੀਤੀ ਵੋਟ ਦੀ ਹੋ ਗਈ ਹੈ, ਵੋਟ ਦੀ ਰਾਜਨੀਤੀ ਹੈ ਤੇ ਵੋਟ ਉਹਦੀ ਇੱਕ ਮੁੱਠ ਆ।
ਹੂੰ
ਭਾਜਪਾ ਦੀ ਪਿੰਡਾਂ 'ਚੋਂ ਵੋਟ ਕਿਉਂ ਨਿਕਲੀ ਹੈ, ਜਾ ਕੇ ਦੇਖ ਲਓ। ਜਿੱਥੇ ਭਾਜਪਾ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਸੀ, ਉਹਨਾਂ ਪਿੰਡਾਂ 'ਚੋਂ ਵੀ 5-500 6-600 ਵੋਟ ਪਈ ਆ।
ਹੂੰ
ਉਹ ਕਿਹਦੀ ਵੋਟ ਆ? ਉਹ ਡੇਰੇ ਵਾਲਿਆਂ ਦੀ, ਪ੍ਰੇਮੀਆਂ ਦੀ।
ਹੂੰ
ਉਹਦੇ ਪਿੰਡਾਂ 'ਚ ਜਾ ਕੇ ਉਹਦੇ ਜਿਹੜੇ ਚੇਲੇ ਆ ਨਾ, ਉਹਨਾਂ ਦੇ ਘਰ ਗਿਣੋ।
ਹੂੰ
ਜੇ ਇੱਕ ਪਿੰਡ ਵਿੱਚ 100, 10, 20, 50 ਜਿੰਨੇ ਘਰ ਸੀ, ਅੱਜ ਓਨੇ ਉਹਦੇ ਹੀ ਨਾਲ ਆ।
ਹੂੰ
ਤੇ ਅਸੀਂ ਜਿੰਨੇ ਸਾਡੇ ਆਗੂ ਆ ਸਿੱਖ, ਅਸੀਂ ਸਿੱਖਾਂ ਜੇ 10 ਆਗੂ ਆ ਸਿੱਖਾਂ ਦੇ ਤਾਂ ਉਹਨਾਂ ਦੇ 40 ਪਾਸਿਆਂ ਨੂੰ ਮੂੰਹ ਆ।
ਹੂੰ
ਕਿਵੇਂ ਕਾਮਯਾਬੀ ਮਿਲੂਗੀ?
ਹੂੰ
ਇਸ ਭੁੱਖ ਨੂੰ ਪਾਸੇ ਰੱਖਣਾ ਪੈਣਾ ਹੈ ਕਿ ਮੈਂ ਮੁੱਖ ਮੰਤਰੀ ਬਣਾ, ਮੈਂ ਸੀਐਮ ਬਣਾ, ਮੈਂ ਸਭ ਤੋਂ ਮੂਹਰੇ ਹੋਵਾਂ, ਮੈਂ ਹੀ ਪ੍ਰਧਾਨ ਹੋਵਾਂ।
ਹੂੰ
ਨਹੀਂ, ਸੇਵਾ ਕਰਨ ਦੀ ਜਿਹੜੀ ਸੋਚ ਸੀ, ਸੇਵਾ ਕਰਨ ਦਾ ਜਿਹੜਾ ਜਜ਼ਬਾ ਸੀ, ਉਹ ਮਨਫੀ ਹੁੰਦਾ ਜਾਂਦਾ ਹੈ।
ਹੂੰ
ਨਿੱਜ ਪ੍ਰਸਤੀ ਭਾਰੂ ਹੋ ਗਈ ਹੈ।
ਹੂੰ
ਹਰੇਕ ਪੇਂਡੂ, ਹਰੇਕ ਵਰਕਰ ਇਹ ਕਹਿੰਦਾ ਜੀ ਮੇਰੀ ਸਰਕਾਰ ਆ ਗਈ, ਮੈਂ ਸਰਪੰਚ ਨਾ ਬਣਦੀ ਹੈ, ਮੇਰੀ ਐਮਐਲਏ ਨਾ ਬਣਦੀ ਹੈ, ਮੈਂ ਆਪਦਾ ਨਿੱਜੀ ਕੰਮ ਕਰਾ ਲਵਾਂ, ਮੈਂ ਕੀ ਲੈਣਾ ਪੰਥ ਤੋਂ, ਮੈਂ ਕੀ ਲੈਣਾ ਸਾਡੇ ਬੰਦੀ ਸਿੰਘਾਂ ਤੋਂ।
ਹੂੰ
ਜਦੋਂ ਤੱਕ ਤੁਸੀਂ ਨਿੱਜ ਪ੍ਰਸਤੀ ਵਾਲਾ ਚੋਲਾ ਲਾਹ ਕੇ ਵਗਾ ਕੇ ਨਹੀਂ ਮਾਰਦੇ, ਜਦੋਂ ਤੱਕ ਤੁਹਾਡੇ ਅੰਦਰ ਕੌਮ ਪ੍ਰਸਤੀ ਨਹੀਂ ਆਉਂਦੀ, ਉਦੋਂ ਤੱਕ ਫਿਰ ਅਸੀਂ ਆ ਸੜਕਾਂ ਤੇ ਬੈਠੇ ਰਵਾਂਗੇ।
ਹੂੰ ਕੌਮ ਪ੍ਰਸਤੀ ਦਾ ਰਾਹ ਚੁਣੋਗੇ ਕਿਵੇਂ? ਹੁਣ ਬੀਤੇ ਦਿਨਾਂ ਦੇ ਵਿੱਚ ਮੋਰਚੇ ਤੋਂ ਵੱਖਰੀ ਕੋਈ ਗੱਲ ਕਰਦੇ ਆ, Akali Dal ਦੇ ਨਵਾਂ Akali Dal ਬਣਾਉਣ ਦੀ ਗੱਲ ਹੋਈ ਨਿਕਲੀ ਕਿ ਨਵਾਂ Akali Dal ਬਣੇਗਾ, ਜਿਹਦੀ ਅਗਵਾਈ ਵੱਖੋ ਵੱਖਰੇ ਆਗੂ ਕਰਨਗੇ। ਸਰਬਜੀਤ ਸਿੰਘ ਖਾਲਸਾ ਸੰਤਾਂ ਦੇ ਭਰਾ ਦੀ ਸਟੇਜ, ਭੋਗ ਦੇ ਸਟੇਜ ਤੋਂ ਐਲਾਨ ਕਰਦੇ ਨੇ ਨਵੀਂ ਪਾਰਟੀ ਬਣਾਉਣ ਦਾ। ਇਹ ਸਾਰੇ ਦੇ ਵਿਚਕਾਰ ਸਿੱਖ ਜਾਣ ਕਿੱਧਰ? ਸਿੱਖਾਂ ਦੇ ਲਈ ਤਾਂ ਹਰ ਰੋਜ਼ ਨਵੀਂ ਪਾਰਟੀ ਨਿਕਲ ਕੇ ਸਾਹਮਣੇ ਆਉਂਦੀ ਹੈ।
ਨਹੀਂ, ਭਰੋਸਾ ਤਾਂ ਫਿਰ ਕਰਨਾ ਪੈਣਾ ਨਾ, ਤੇ ਭਰੋਸਾ ਬਣਾਉਣਾ ਪੈਣਾ ਰਾਜਨੀਤਿਕ ਲੋਕਾਂ ਨੂੰ, ਆਗੂਆਂ ਨੂੰ ਕਿ ਹਾਂ ਬਿਲਕੁਲ ਮੈਂ ਸਹੀ ਹਾਂ।
ਹੂੰ
ਸਾਡੇ ਜੇ ਕੋਈ ਕੰਮ ਕਰਦਾ ਹੈ ਸਿੱਖ ਪ੍ਰਤੀ, ਪੰਥ ਪ੍ਰਸਤੀ ਦੀ ਗੱਲ ਕਰਦਾ ਹੈ, ਤਾਂ ਸਾਡੇ ਜਿਹੜੇ ਪੁਰਾਣੇ ਖੁੰਡ ਬੈਠੇ ਆ ਨਾ, ਜਿਨ੍ਹਾਂ ਨੇ ਆਪਦੇ ਪੂਰੇ ਜੀਵਨ 'ਚ ਕੁਛ ਨਹੀਂ ਕੀਤਾ ਸਮਾਜ ਲਈ, ਕੁਛ ਨਹੀਂ ਕੀਤਾ ਪੰਥ ਲਈ, ਸਿਰਫ ਬਿਆਨ ਦਿੱਤੇ ਆ, ਸਿਰਫ ਰੋਟੀਆਂ ਸੇਕੀਆਂ, ਸਿਰਫ ਪੈਸੇ ਕਮਾਏ ਆ ਪੰਥ ਦੇ ਨਾਂ ਤੇ, ਸਿੱਖੀ ਦੇ ਨਾਂ ਤੇ, ਉਹ ਲੋਕ ਉਹਨਾਂ ਦੇ ਖਿਲਾਫ ਬੋਲਣ ਲੱਗਦੇ।
ਹੂੰ
ਹੁਣ ਤੁਸੀਂ amritpal singh ਦੀ ਗੱਲ ਕਰੋ, ਜਦੋਂ ਉਹਨਾਂ ਨੇ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ, ਜਦੋਂ ਨਸ਼ਾ ਬੰਦ ਕਰਾਉਣਾ ਸ਼ੁਰੂ ਕੀਤਾ, ਸਰਕਾਰ ਦੇ ਟਾਊਟ ਸਭ ਤੋਂ ਪਹਿਲਾਂ ਬੋਲਣੇ ਸ਼ੁਰੂ ਕੀਤੇ।
ਹੂੰ
ਉਹਨਾਂ ਦੇ ਨਾਂ ਨਹੀਂ ਲੈਣੇ ਆਪਾਂ, ਸਾਰੇ ਦੁਨੀਆ ਨਾਂ ਜਾਣਦੀ ਹੈ ਉਹਨਾਂ ਦੇ।
ਸਿੱਖੀ ਭੇਸ 'ਚ ਨੇ, ਦਸਤਾਰਾਂ ਬੰਨੀਆਂ ਨੇ, ਉਹਨਾਂ ਨੇ ਹੀ ਸਾਡੇ ਭਰਾ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ ਵੀ ਅੰਮ੍ਰਿਤ ਛਕਾ ਰਿਹਾ, ਕਿਉਂਕਿ ਇੱਕ ਲਹਿਰ ਖੜੀ ਹੋ ਗਈ ਸੀ।
ਹੂੰ
punjab ਦੀ ਜਵਾਨੀ ਇੱਕ ਰਸਤੇ ਤੁਰ ਪਈ ਸੀ, ਅਨੰਦਪੁਰ ਸਾਹਿਬ ਦਾ ਮਾਰਗ ਚੁਣ ਲਿਆ ਸੀ ਉਹਨਾਂ ਨੇ। ਤਾਂ ਸਾਡਿਆਂ ਨੇ ਤਕਲੀਫ ਮਨਾਈ, ਸਰਕਾਰ ਨੇ ਉਹਨਾਂ ਤੋਂ ਬੁਲਵਾਇਆ, ਫਿਰ ਸਰਕਾਰ ਨੇ ਕਾਰਵਾਈ ਕਰਤੀ।
ਸਰਬਜੀਤ ਦਾ ਆਪਣਾ ਭਰਾ, ਮੈਂ ਇੰਟਰਵਿਊ ਕੀਤੀ ਪਰਸੋਂ, ਉਹਦਾ ਆਪਣਾ ਭਰਾ ਲਾਈਵ ਆ ਕੇ ਕਹਿ ਰਿਹਾ, ਕਹਿੰਦਾ ਡੋਪ ਟੈਸਟ ਕਰਾਓ, ਝੂਲਦਾ ਫਿਰਦਾ, ਕਹਿੰਦੇ ਖਾਲਸਾ ਕਾਹਦਾ ਇਹ।
ਯਾਰ ਹੁਣ ਇਹ ਤਾਂ ਇਲਜ਼ਾਮਬਾਜ਼ੀ ਹੈ ਨਾ। ਹੁਣ ਤੁਸੀਂ ਵੀ ਦੱਸੋ ਮੈਨੂੰ, ਇਹ ਸਵਾਲ ਬਣਦਾ? ਤੁਸੀਂ ਇਹ ਸਵਾਲ ਮੈਨੂੰ ਪੁੱਛ ਰਹੇ ਹੋ, ਇਹ ਸਵਾਲ ਦਾ ਕੌਮੀ ਇਨਸਾਫ ਮੋਰਚੇ ਨਾਲ ਕੋਈ ਸੰਬੰਧ ਹੈ?
ਮੈਂ ਕੌਮੀ ਇਨਸਾਫ ਮੋਰਚੇ ਨਹੀਂ, ਜਦੋਂ ਤੁਸੀਂ ਕਹਿੰਦੇ ਹੋ ਕੌਮ ਦੇ ਕੋਲ ਵੱਖਰਾ ਰਾਹ ਹੋਣਾ ਚਾਹੀਦਾ, ਕੌਮ ਨੂੰ ਵੱਖਰਾ ਰਾਹ ਲਿਖਣਾ ਚਾਹੀਦਾ, ਮੈਂ ਉਸੇ ਸੰਦਰਭ ਦੇ ਵਿੱਚ Akali Dal ਦੇ ਰਾਹ ਤੇ ਗਿਆ ਸੀ ਕਿ ਨਵਾਂ Akali Dal ਬਣਾਉਣ ਦੀ ਗੱਲ ਉੱਠੀ ਆ।
ਹਾਂ, ਹੋਣਾ ਚਾਹੀਦਾ ਨਾ ਯਾਰ। ਜਦੋਂ ਚੋਰਾਂ ਠੱਗਾਂ ਨੇ ਆਪਦੇ ਰਾਹ ਬਣਾਏ ਹੋਏ ਆ, ਚਾਹੇ ਉਹ Akali Dal ਵਾਲਾ, ਚਾਹੇ ਝਾੜੂ ਵਾਲਾ, ਚਾਹੇ congress ਵਾਲਾ, ਚਾਹੇ ਭਾਜਪਾ ਵਾਲਾ, ਸਭ ਨੇ ਲੁੱਟਿਆ ਨਾ punjab ਨੂੰ। ਜਦੋਂ ਉਹ ਆਪਣੇ ਆਪਣੇ ਰਾਹ ਬਣਾਈ ਬੈਠੇ, ਅਸੀਂ ਕੌਮ ਦੇ ਪਿਆਰ ਕਰਨ ਵਾਲੇ, ਕੌਮ ਨੂੰ, ਕੌਮ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਅਰਦਾਸਾਂ ਕਰਨ ਵਾਲੇ ਕਿਉਂ ਨਹੀਂ ਆਪਦਾ ਰਸਤਾ ਬਣਾ ਸਕਦੇ ਬਈ? ਔਰ ਅਸੀਂ ਕੋਈ ਵੱਖਰਾ ਰਸਤਾ ਥੋੜ੍ਹੀ ਚੁਣਨਾ ਹੈ, ਅਸੀਂ ਤਾਂ ਉਹੀ ਰਸਤਾ ਚੁਣਨਾ ਜਿਹੜਾ ਸੰਵਿਧਾਨ ਮੁਤਾਬਕ ਬਣਿਆ ਹੋਇਆ। ਅਸੀਂ ਸੰਵਿਧਾਨ ਨੂੰ ਛਿੱਕੇ ਟੰਗ ਕੇ ਥੋੜ੍ਹੀ ਬੰਦੀ ਸਿੰਘਾਂ ਨੂੰ ਅੰਦਰ ਤਾੜ ਕੇ ਰੱਖਣਾ ਹੈ। ਅਸੀਂ ਤਾਂ ਸੰਵਿਧਾਨ ਮੁਤਾਬਕ ਜਿਹੜਾ ਰਸਤਾ ਬਣਿਆ, ਚੋਣ ਲੜੋ, ਵਿਚਾਰ ਦੀ ਗੱਲ ਕਰੋ, ਵਿਚਾਰ ਨਾਲ ਸਰਕਾਰ ਨੂੰ ਹਰਾਓ। ਸਰਕਾਰ ਵਿਚਾਰ ਤੋਂ ਡਰਦੀ ਹੈ। ਸਾਡਾ ਵਿਚਾਰ ਆ ਜਿਹੜਾ, ਸਾਡਾ ਵਿਚਾਰ ਬਾਹਲਾ ਵੱਡਾ ਏ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਮਰਾਂ ਛੋਟੀਆਂ ਸੀ, ਵਿਚਾਰ ਬਹੁਤ ਵੱਡਾ ਸੀ, ਉਹ ਵਿਚਾਰ ਦੇ ਕੇ ਗਏ ਆ। ਹੁਣ ਜਿਹੜੇ ਉਸ ਵਿਚਾਰ ਤੇ ਚੱਲਦੇ ਆ, ਉਹਨਾਂ ਨੂੰ ਅੰਦਰ ਤਾੜਿਆ ਹੋਇਆ ਨਾ, ਉਹਨਾਂ ਨੂੰ ਨਹੀਂ ਬੋਲਣ ਦਿੱਤਾ ਜਾ ਰਿਹਾ। ਹੁਣ ਦੇਖੋ, ਮੈਂ ਪਹਿਲਾਂ ਗੱਲ ਕੀਤੀ ਹੈ ਵੀ 77 ਵਰ੍ਹਿਆਂ ਬਾਅਦ ਮੁਲਕ ਆਜ਼ਾਦ ਹੋਣ ਦੇ ਬਾਅਦ ਵੀ punjab ਆਜ਼ਾਦੀ ਦੇ ਅਰਥ ਲੱਭ ਰਿਹਾ। ਆਜ਼ਾਦੀ ਹੁੰਦੀ ਕੀ ਹੈ? ਤਾਂ ਮਤਲਬ ਆਹ ਤਿੰਨ ਅੱਖਰਾਂ ਦਾ ਮਤਲਬ ਕੀ ਹੈ ਆਜ਼ਾਦੀ? ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਪੰਜਾਬੀਆਂ ਤੇ ਸਿੱਖਾਂ ਨੂੰ। ਜਿਹੜਾ ਵਿਚਾਰ ਬਾਬੇ ਦੇ ਕੇ ਗਏ, ਅਸੀਂ ਉਸ ਵਿਚਾਰ ਨੂੰ ਲੈ ਕੇ ਤੁਰਦੇ ਹਾਂ। ਵਿਚਾਰ ਨੂੰ ਦੱਬਣ ਦੀ ਕੋਸ਼ਿਸ਼ ਆ, ਜਦ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਤੁਹਾਡੇ ਨਾਲੋਂ ਤਾਕਤਵਰ ਲੋਕ ਇਸ ਮੁਲਕ ਤੇ ਰਾਜ ਕਰ ਗਏ ਆ, ਉਹ ਨਹੀਂ ਦੱਬ ਸਕੇ ਸਿੱਖਾਂ ਨੂੰ। ਤੁਸੀਂ ਤਾਂ ਹੈ ਵੀ ਕੁਝ ਨਹੀਂ। ਤਰਾਸਦੀ ਦੇਖੋ, ਸਾਡੇ ਚੁਣੇ ਹੋਏ ਐਮਪੀ ਨੂੰ ਪ੍ਰਧਾਨ ਮੰਤਰੀ ਨਾਲੋਂ ਵੱਧ ਵੋਟਾਂ ਨਾਲ ਸਾਡਾ ਭਰਾ ਐਮਪੀ ਬਣਿਆ amritpal singh, punjab 'ਚ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ। ਸਹੁੰ ਚੁਕਾਉਣ ਲੈ ਕੇ ਆਉਂਦੇ ਨਾ ਮੀਡੀਆ ਦੇ ਰੂਬਰੂ ਹੋਣ ਦਿੱਤਾ ਜਾਂਦਾ। ਕਿਉਂ ਨਹੀਂ ਹੋਣ ਦਿੱਤਾ ਜਾਂਦਾ? ਉਹਦੇ ਕੋਲੇ ਵਿਚਾਰ ਆ, ਉਹ ਆਪਣੇ ਵਿਚਾਰ ਨਾਲ ਇਹਨਾਂ ਨੂੰ ਹਰਾਊਗਾ। ਸੋ ਇਸ ਲਈ ਅਸੀਂ ਉਹ ਵਿਚਾਰ ਵਾਲਾ ਹਥਿਆਰ ਲੈ ਕੇ ਤੁਰੇ। punjab ਦੀ ਜਵਾਨੀ ਨੂੰ ਉੱਠਣਾ ਪੈਣਾ ਹੈ, ਇਹ ਨਹੀਂ ਸਰਨਾ ਕਿ ਮਗਰ ਮਗਰ ਤੁਰ ਕੇ ਰਾਹ ਆਪਦਾ ਆਪ ਬਣਾਉਣਾ ਪੈਣਾ ਹੈ। ਇਹ ਵਿਚਾਰ ਵਾਲਾ ਰਸਤਾ ਹਥਿਆਰ ਨਾਲ ਸਰਕਾਰ ਨੂੰ ਨਹੀਂ ਹਰਾਇਆ ਜਾ ਸਕਦਾ। ਹਥਿਆਰਾਂ ਦੇ ਵਿੱਚ ਸਰਕਾਰ ਕੋਲੇ ਵੱਡੇ ਹਥਿਆਰ ਆ, ਸਾਡੇ ਕੋਲ ਸਾਡੇ ਬਾਪੂ ਹੁਣਾਂ ਨੇ ਸਾਨੂੰ ਐਡਾ ਵੱਡਾ ਹਥਿਆਰ ਦਿੱਤਾ ਵਿਚਾਰ ਦਾ। ਅਸੀਂ ਜਦ ਤੱਕ ਉਹ ਨਹੀਂ, ਤਰਾਸਦੀ ਆ ਕਿ ਜਵਾਨੀ ਨੇ ਪਿਛੋਕੜ ਵੱਲ ਝਾਕਣਾ, ਇਤਿਹਾਸ ਪੜ੍ਹਨਾ ਛੱਡਤਾ ਵੀ ਅਸੀਂ ਕਿੰਨਾਂ ਦੇ ਪੁੱਤ ਆ, ਲੜ ਕਿਹਦੇ ਨਾਲ ਆਏ ਅਸੀਂ। ਜਿਹੜੇ ਸਾਵਰਕਰ ਨੂੰ ਇਹ ਸੰਘੀ ਭਾਜਪਾ ਵਾਲੇ ਜਨਸੰਘੀ ਆਪਦਾ ਹੀਰੋ ਮੰਨਦੇ ਆ, ਉਹ ਤਾਂ ਜੇਲ੍ਹ 'ਚ ਬੈਠਾ ਚਿੱਠੀਆਂ ਲਿਖਦਾ ਸੀ ਅੰਗਰੇਜ਼ਾਂ ਨੂੰ ਕਿ ਮੈਨੂੰ ਮਾਫ ਕਰ ਦਿਓ। ਤੇ ਜਿਹੜਾ ਸਾਡਾ ਬਾਬਾ ਸੀ ਸਰਾਭਾ, ਉਹ ਹਿੱਕ ਡਾਹ ਕੇ ਲੜਿਆ, 19 ਵਰ੍ਹਿਆਂ ਦੀ ਉਮਰ ਦੇ ਵਿੱਚ ਉਹਨੇ ਫਾਂਸੀ ਦਾ ਰੱਸਾ ਚੁੰਮ ਲਿਆ। ਸਾਡੇ ਕੋਲ ਕਿੱਡਾ ਵੱਡਾ ਵਿਚਾਰ ਹੈ। ਸੋ ਸਾਨੂੰ punjab ਦੀ ਜਵਾਨੀ ਨੂੰ ਉਸ ਵਿਚਾਰ ਤੇ ਪਹਿਰਾ ਦੇਣਾ ਪੈਣਾ।
ਔਰ ਇੱਕ ਮੁੱਠ ਹੋਣਾ ਪੈਣਾ। ਫਿਰ ਇਹ ਜਿਹੜਾ ਮਿਹਣਾ ਦਿੰਦੇ ਆ ਨਾ ਵੀ ਸਰਸੇ ਨੂੰ ਪਰੋਲ ਮਿਲ ਗਈ, ਇਹ ਮਿਹਣਾ ਫੇਰ ਮੁੱਕਣਾ ਜਦ ਸਾਰੇ ਪੱਗਾਂ ਵਾਲੇ ਸਿਰ ਇਕੱਠੇ ਹੋਣਗੇ, ਮਿਲ ਕੇ ਬੈਠਣਗੇ।
ਪਰ ਸਰਕਾਰ ਦੀ ਮੰਨੀਏ, ਸਰਕਾਰ ਆਪਣੇ ਵੱਲੋਂ ਪੱਖ ਰੱਖਦੀ ਹੈ ਕਿ ਜਿਨ੍ਹਾਂ ਜਿਨ੍ਹਾਂ ਦੇ ਅੰਡਰ ਟਰਾਇਲ ਕੇਸ ਨੇ ਉਹ ਉਦੋਂ ਤੱਕ ਅੰਦਰ ਨੇ, ਜਿਨ੍ਹਾਂ ਦੇ ਟਰਾਇਲ ਮੁੱਕੀ ਜਾਂਦੇ ਨੇ ਅਸੀਂ ਉਵੇਂ ਉਵੇਂ ਛੱਡ ਰਹੇ ਹਾਂ। ਬੀਤੇ ਦਿਨਾਂ ਦੇ ਵਿੱਚ ਇੱਕ ਬੰਦੀ ਸਿੰਘ ਦੀ ਰਿਹਾਈ ਹੁੰਦੀ ਹੈ, ਉਸ ਤੋਂ ਬਾਅਦ ਬਹੁਤ ਤਰ੍ਹਾਂ ਦੇ ਸਵਾਲ ਸਾਹਮਣੇ।
ਝੂਠ ਬੋਲਦੀ ਆ ਸਰਕਾਰ, ਸਰਕਾਰ ਝੂਠ ਬੋਲਦੀ ਆ। ਸਰਕਾਰ ਕੋਲੇ ਤੰਤਰ ਹੈ, ਸਰਕਾਰ ਕੋਲੇ ਮੀਡੀਆ ਹੈ, ਉਹ ਸਰਕਾਰ ਦੇ ਝੂਠ ਨੂੰ ਪ੍ਰੋੜਤਾ ਕਰਦਾ, ਝੂਠ ਦੀ ਉਹਨੂੰ ਪੱਕਾ ਬਣਾ ਕੇ ਸੱਚ ਬਣਾ ਕੇ ਲੋਕਾਂ ਦੇ ਵਿੱਚ ਪਰੋਸਦਾ ਹੈ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਆ, ਮਾਨਸਿਕ ਤੌਰ ਤੇ ਰੋਗੀ ਹੋ ਚੁੱਕੇ ਆ। ਹੋਰ ਬੰਦੀ ਸਿੰਘਾਂ ਦੀ ਗੱਲ ਨਾ ਕਰੀਏ, ਚਲੋ ਆਪਾਂ ਉਹਨਾਂ ਦੀ ਗੱਲ ਕਰ ਲਓ। ਕਿਉਂ ਨਹੀਂ ਛੱਡਿਆ ਫਿਰ ਅੱਜ ਤੱਕ ਉਹਨਾਂ ਨੂੰ? ਫਾਈਲ ਤਾਂ ਕੇਜਰੀਵਾਲ ਦੇ ਕੋਲੇ ਪਈ ਸੀਗੀ। ਕੇਜਰੀਵਾਲ ਕੌਣ ਆ? RSS ਦਾ ਮੈਂਬਰ ਆ, ਫਾਊਂਡਰ ਮੈਂਬਰ ਨੇ ਉਹ। ਤੁਸੀਂ ਆਪ ਦੱਸੋ ਨਾ ਫਿਰ ਤੁਸੀਂ ਕਿੱਥੇ ਛੱਡਦੇ ਹੋ ਬੰਦੀ ਸਿੰਘਾਂ ਨੂੰ? ਜੇ ਰੌਲਾ ਪੈਂਦਾ, ਜੇ ਅਸੀਂ ਆਪਦੀਆਂ ਸਜ਼ਾਵਾਂ ਪੂਰੀਆਂ, ਸੰਵਿਧਾਨ ਦੀ ਕਿਹੜੀ ਧਾਰਾ ਹੈ ਜਿਹੜੀ ਕੇਂਦਰ ਨੂੰ ਇਹ ਕਹਿੰਦੀ ਆ ਵੀ ਸਜ਼ਾਵਾਂ ਪੂਰੀਆਂ ਕਰਨ ਵਾਲੇ ਵੀ ਅੰਦਰ ਰੱਖੋ? ਹੈ ਕੋਈ ਸੰਵਿਧਾਨ ਦੇ ਵਿੱਚ ਧਾਰਾ? ਤੁਸੀਂ ਸੰਵਿਧਾਨ ਨੂੰ ਛਿੱਕੇ ਟੰਗਦੇ ਹੋ। ਬਿਲਕਿਸ ਬਾਨੋ ਦੇ ਪਰਿਵਾਰ ਨੂੰ ਕਤਲ ਕਰਨ ਵਾਲੇ, ਬਲਾਤਕਾਰ ਕਰਨ ਵਾਲੇ ਤੁਸੀਂ ਛੱਡ ਰਹੇ ਹੋ, ਕੌਮ ਲਈ ਜੂਝਣ ਵਾਲਿਆਂ ਨੂੰ ਤੁਸੀਂ ਅੰਦਰ ਤਾੜੀ ਬੈਠੇ ਹੋ। ਕਿਉਂ ਤਾੜਿਆ ਹੋਇਆ? ਕਿਉਂਕਿ ਇਹ ਜਵਾਨੀ ਦੇ ਹੀਰੋ ਨੇ, ਰੋਲ ਮਾਡਲ ਨੇ, ਤੇ ਜਵਾਨੀ ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਫੋਲੋ ਕਰਕੇ ਸਿੱਧੇ ਰਸਤੇ ਆ ਜਾਊਗੀ। ਤੇ ਸਿੱਧੇ ਰਸਤੇ ਪੰਜਾਬ ਦੀ ਜਵਾਨੀ ਆ ਗਈ, ਪੰਜਾਬ ਮੁਲਕ ਤੇ ਰਾਜ ਕਰੂਗਾ। ਪੰਜਾਬ ਪੂਰੇ ਦੇਸ਼ ਦੀਆਂ ਬੇਚੈਨੀਆਂ ਦਾ, ਅਨੰਦਪੁਰ ਸਾਹਿਬ ਦੇ ਮਤੇ ਤੋਂ ਲੈ ਕੇ ਕਿਸਾਨ ਅੰਦੋਲਨ ਤੱਕ ਪੂਰੇ ਪੰਜਾਬ ਦੀ, ਪੂਰੇ ਮੁਲਕ ਦੀਆਂ ਬੇਚੈਨੀਆਂ ਦਾ ਮੋਹਰੀ ਆ। ਪੰਜਾਬ ਨੇ ਇਸ ਬੇਚੈਨੀ ਨੂੰ ਸਮਝਿਆ ਹੈ, ਪੂਰੇ ਮੁਲਕ ਦੀ ਬੇਚੈਨੀ ਨੂੰ, ਔਰ ਤੋੜਨ ਦਾ ਯਤਨ ਕੀਤਾ ਹੈ, ਭਿੜਨ ਦਾ ਯਤਨ ਕੀਤਾ ਹੈ। ਸਰਕਾਰਾਂ ਭੁੱਲ ਜਾਣ ਕਿ ਅਸੀਂ ਦੱਬ ਲਾਂਗੇ। ਸਾਨੂੰ ਜਦੋਂ ਜਦੋਂ ਵੀ ਲੁੱਟਿਆ ਗਿਆ, ਮਾਰਿਆ ਗਿਆ, ਸਾਨੂੰ ਮਿੱਠੇ ਹੋ ਕੇ ਮਾਰਿਆ ਗਿਆ, ਸਾਨੂੰ ਪਿਆਰ ਨਾਲ ਲੁੱਟਿਆ ਗਿਆ ਹੈ, ਸਾਨੂੰ ਪਿਆਰ ਨਾਲ ਦੱਬਿਆ ਗਿਆ ਹੈ। ਲੋਹਾ ਅਸੀਂ ਬਹੁਤ ਚਿਰ ਦੇ ਖੜਕਾਉਂਦੇ ਆ ਰਹੇ ਹਾਂ ਹਕੂਮਤਾਂ ਨਾਲ, ਅਬਦਾਲੀ ਤੋਂ ਪਹਿਲਾਂ ਦੇ। ਲੋਹਾ ਖੜਕਾਉਣ ਦੇ ਵਿੱਚ ਅਸੀਂ ਕਮਜ਼ੋਰ ਨਹੀਂ ਹੈਗੇ, ਲੜਨ ਦੇ ਵਿੱਚ ਅਸੀਂ ਕਮਜ਼ੋਰ ਨਹੀਂ ਹੈਗੇ। ਸਿਰਫ ਤੇ ਸਿਰਫ ਸਾਨੂੰ ਪਿਆਰ ਨਾਲ ਮਾਰ ਦਿੱਤਾ ਜਾਂਦਾ, ਉਹ ਸਾਡੇ ਆਗੂ ਗੱਲਾਂ ਦੇ ਵਿੱਚ ਆ ਜਾਂਦੇ। ਅਸੀਂ ਅੱਜ ਦੇ ਨਹੀਂ ਮਾਰੇ ਜਾ ਰਹੇ, ਅਸੀਂ ਜਦੋਂ ਦਾ ਮੁਲਕ ਆਜ਼ਾਦ ਹੋਇਆ, ਮੈਂ ਕਿਹਾ ਨਹੀਂ ਅਸੀਂ ਆਜ਼ਾਦੀ ਦੇ ਅਰਥ ਲੱਭ ਰਹੇ ਹਾਂ। ਸਾਨੂੰ ਕੋਈ ਦੱਸ ਦੇਵੇ ਆ ਕੇ ਵੀ ਆਜ਼ਾਦੀ ਕੀ ਹੁੰਦੀ ਹੈ। ਸਾਨੂੰ ਤਾਂ ਇਹੀ ਨਹੀਂ ਪਤਾ ਆਜ਼ਾਦੀ ਕੀ ਹੁੰਦੀ ਪੰਜਾਬ ਵਾਲਿਆਂ ਨੂੰ, ਅਸੀਂ ਤਾਂ ਅਰਥ ਲੱਭੀ ਜਾਂਦੇ ਹਾਂ 77 ਵਰਿਆਂ ਤੋਂ।
ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ ਤਾਂ ਸਵਾਲ ਹੁੰਦੇ ਨੇ ਕਿ ਪੰਜਾਬ ਨੂੰ ਹਰ ਵਾਰ 26 ਜਨਵਰੀ ਜਾਂ 15 ਅਗਸਤ ਤੇ ਆ ਕੇ ਜਿਹੜੇ ਮੁਲਕ ਦੇ ਦਿਹਾੜੇ ਨੇ ਦੁਖਦੇ ਕਿਉਂ ਨੇ, ਖਾਸ ਕਰਕੇ ਪੰਜਾਬੀਆਂ ਨੂੰ ਕਿਉਂ ਦੁਖਦੇ ਨੇ ਹਰ ਵਾਰ? ਇਹ ਸਵਾਲ ਹੁੰਦੇ ਨੇ ਫਿਰ ਕਿ ਜਾਂ 15 ਅਗਸਤ ਹੋਵੇ, 26 ਜਨਵਰੀ ਹੋਵੇ, ਕਾਲੇ ਝੰਡੇ ਲੈ ਕੇ ਵਿਰੋਧ ਕਰਦੇ ਨੇ।
ਕਿਉਂ ਕਰਦੇ ਆ? ਸਾਨੂੰ ਕਿਉਂ ਦੁਖਦੇ ਆ? ਸਾਨੂੰ ਸ਼ਾਮਲ ਕਿਉਂ ਨਹੀਂ ਕਰਦੇ ਆਜ਼ਾਦੀ ਦੇ ਵਿੱਚ? ਸਾਨੂੰ ਵੱਖ ਕਾਹਤੋਂ ਰੱਖਿਆ ਜਾਂਦਾ? ਸਾਡੇ ਕੋਲੇ ਉਹੀ ਦਿਨ ਆਉਂਦਾ ਨਾ ਦੱਸਣ ਵਾਸਤੇ ਜਦ ਮੁਲਕ ਪੂਰਾ ਝੰਡੇ ਚੜ੍ਹਾ ਰਿਹਾ ਹੁੰਦਾ, ਪ੍ਰਧਾਨ ਮੰਤਰੀ ਲਾਲ ਕਿਲੇ ਤੇ ਝੰਡਾ ਚੜਾਉਂਦਾ ਹੈ, ਪੰਜਾਬ ਦੇ ਮੰਤਰੀ ਮੰਡਲ ਦੇ ਮੰਤਰੀ ਜ਼ਿਲ੍ਹਿਆਂ 'ਚ ਜਾ ਕੇ ਝੰਡੇ ਚੜਾਉਂਦੇ। ਅਸੀਂ ਆਪ ਦਾ ਉਦੋਂ ਰੋਸ ਜ਼ਾਹਰ ਕਰਦੇ ਵੀ ਆਹ ਆਜ਼ਾਦੀ ਆ ਜਿਹੜੀ ਤੁਸੀਂ ਦਿਖਾ ਰਹੇ ਹੋ, ਇਹ ਆਜ਼ਾਦੀ ਨਹੀਂ, ਇਹ ਤੁਹਾਨੂੰ ਆਜ਼ਾਦੀ ਸਿਰਫ ਜਿਹੜੇ ਦਿੱਲੀ ਦੇ ਮੋਹਰੇ ਹੋ ਜਾਂ ਦਿੱਲੀ ਮੂਹਰੇ ਧੌਣਾ ਨੀਵੀਆਂ ਪਾਈ ਬੈਠੇ ਹੋ, ਇਹ ਉਹਨਾਂ ਨੂੰ ਆਜ਼ਾਦੀ ਆ, ਸਾਨੂੰ ਨਹੀਂ। ਸਾਡੀ ਆਜ਼ਾਦੀ ਹੁੰਦੀ ਅਸੀਂ ਮਨਾਉਂਦੇ ਹੁੰਦੇ, ਅਸੀਂ ਰੋਸ ਕਿਉਂ ਕਰਦੇ ਹਾਂ?
ਕੌਣ ਵਿਹਲਾ ਹੈ? ਕਿਹਦੇ ਕੋਲ ਟਾਈਮ ਆ ਕਿ ਆਪਦਾ ਕੰਮ ਛੱਡ ਕੇ ਚੰਡੀਗੜ੍ਹ ਆ ਕੇ ਸੜਕਾਂ ਤੇ ਬੈਠੇ? ਆ ਬਜ਼ੁਰਗ ਬੈਠੇ ਚਿੱਟੀਆਂ ਦਾੜੀਆਂ ਵਾਲੇ, ਇਹਨਾਂ ਤੋਂ ਮਸਾਂ ਬੈਠ ਕੇ ਆਏ ਹੋਣੇ, ਗੱਡੀਆਂ 'ਚ ਤੁਰਿਆ ਵੀ ਨਹੀਂ ਜਾਂਦਾ। ਕਿਹਦਾ ਦਿਲ ਕਰਦਾ ਬਈ? ਸਾਨੂੰ ਆਜ਼ਾਦੀ ਦੇ ਅਰਥ ਸਮਝਾ ਦੇਵੇ ਹਕੂਮਤ ਕਿ ਆਹ ਆਜ਼ਾਦੀ ਦੇ ਅਰਥ ਆ ਪੰਜਾਬੀਓ ਤੁਹਾਡੇ ਲਈ, ਜੋ ਸਾਨੂੰ ਦਿਖਾਇਆ ਜਾ ਰਿਹਾ, ਜੋ ਅਸੀਂ ਪਿੰਡੇ ਤੇ ਹੰਢਾ ਰਹੇ ਹਾਂ, ਅਸੀਂ ਉਹਦੇ ਮੁਤਾਬਕ ਜ਼ਿੰਦਗੀ ਜਿਉ ਰਹੇ ਹਾਂ। ਕੀ ਕਸੂਰ ਆ ਸਾਡੇ ਬੰਦੀ ਸਿੰਘਾਂ ਦਾ? ਦੱਸਣ ਤਾਂ ਸਹੀ। ਚਲੋ amritpal singh ਦਾ ਦੱਸ ਦੇਣ ਕੀ ਕਸੂਰ ਆ। ਹੁਣ ਤਾਂ ਮੈਂਬਰ ਪਾਰਲੀਮੈਂਟ ਬਣ ਗਿਆ। ਤੁਸੀਂ ਆਪ ਦਾ MLA, ਤੁਹਾਡਾ ਉੱਤਰ ਪ੍ਰਦੇਸ਼ ਦਾ ਭਾਜਪਾ ਦਾ ਇੱਕ MLA ਜਿੱਤ ਗਿਆ, ਉਹਨੂੰ ਜੇਲ੍ਹ ਚੋਂ ਬਾਹਰ ਕਰਤਾ, ਟ੍ਰਿਪਲ ਮਰਡਰ ਕੇਸ ਦੇ ਵਿੱਚ ਅੰਦਰ ਸੀ ਉਹ। ਸਾਡੇ ਬੰਦਿਆਂ ਨੇ ਤਾਂ ਕੋਈ ਬੰਦਾ ਵੀ ਨਹੀਂ ਮਾਰਿਆ, ਸਿਰਫ ਆਪਦੇ ਹੱਕਾਂ ਲਈ ਲੜ ਰਹੇ ਸੀ, ਆਪ ਅਨੰਦਪੁਰ ਸਾਹਿਬ ਦਾ ਰਸਤਾ ਦਿਖਾ ਰਹੇ ਸੀ ਪੰਜਾਬ ਦੀ ਜਵਾਨੀ ਨੂੰ, ਨਸ਼ਾ ਛੁਡਵਾ ਰਹੇ ਸੀ। ਇਹੀ ਨਹੀਂ ਉਹਨਾਂ ਤੋਂ ਮਨਜ਼ੂਰ ਹੋਇਆ। ਸਮਝਣਾ ਪੈਣਾ ਅਸੀਂ ਰੋਸ ਕਿਉਂ ਦਿਖਾਉਂਦੇ ਹਾਂ। ਅਸੀਂ ਇਹ ਇੱਕ ਸਿੰਬੋਲਿਕ ਤਰੀਕਾ ਸਾਡਾ ਉਸ ਦਿਨ ਕਿ ਤੁਸੀਂ ਆਜ਼ਾਦੀ ਕਹਿ ਰਹੇ ਹੋ ਆਈ ਹੈ, ਸਾਨੂੰ ਤਾਂ ਦਿਸਦੀ ਨਹੀਂ ਕਿਤੇ ਆਜ਼ਾਦੀ ਕਿੱਥੇ ਆ। ਔਰ 80% ਕੁਰਬਾਨੀਆਂ ਅਸੀਂ ਕੀਤੀਆਂ ਮੁਲਕ ਲਈ ਯਾਰ, punjab ਨੇ 80% ਕੁਰਬਾਨੀਆਂ ਕੀਤੀਆਂ ਸਰਦਾਰਾਂ ਨੇ, ਸਿੱਖਾਂ ਨੇ, ਤੇ ਉਹ 80% ਕੁਰਬਾਨੀਆਂ ਵਾਲੇ ਇਹ ਪੁੱਛ ਰਹੇ ਆ ਵੀ ਆਜ਼ਾਦੀ ਦਾ ਅਰਥ ਦੱਸੋ ਕੀ ਆ, ਮਾਇਨਾ ਕੀ ਆ ਆਜ਼ਾਦੀ ਦਾ, ਆਜ਼ਾਦੀ ਹੁੰਦੀ ਕੀ ਆ। ਸੋ ਅਸੀਂ ਤਾਂ ਜਦੋਂ ਤੱਕ ਸਾਡੇ ਇਹ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਸਾਡੇ ਮਸਲੇ ਹੱਲ ਨਹੀਂ ਹੁੰਦੇ, ਉਦੋਂ ਤੱਕ ਤਾਂ ਅਸੀਂ ਆਹੀ ਸਾਡੇ ਕੋਲ ਤਰੀਕਾ ਇੱਕ, ਅਸੀਂ ਕਿਸੇ ਦਾ ਗਲ ਤਾਂ ਨਹੀਂ ਘੁੱਟਦੇ, ਅਸੀਂ ਕਤਲ ਤਾਂ ਨਹੀਂ ਕਰਦੇ, ਅਸੀਂ ਕਿਸੇ ਨੂੰ ਮੰਦਾ ਤਾਂ ਨਹੀਂ ਬੋਲਦੇ, ਅਸੀਂ ਸੰਵਿਧਾਨਿਕ ਤਰੀਕੇ ਨਾਲ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਆਪਦਾ ਵਿਚਾਰ ਉੱਥੋਂ ਤੱਕ ਪਹੁੰਚਾਉਂਦੇ ਹਾਂ ਵੀ ਮੀਡੀਆ ਰਾਹੀਂ, ਤੁਹਾਡੇ ਵਰਗੇ ਭਰਾਵਾਂ ਰਾਹੀਂ ਸਾਡਾ ਵਿਚਾਰ ਸਰਕਾਰ ਤੱਕ ਪਹੁੰਚਦਾ ਹੋ ਜੇ, ਸਾਡੇ ਮਸਲੇ ਹੱਲ ਹੋ ਜਾਣ। ਸਵਾ ਸਾਲ ਅਸੀਂ ਬਾਰਡਰ ਤੇ ਕਿਉਂ ਬੈਠੇ ਸੀਗੇ? ਮਸਲੇ ਨਹੀਂ ਸੀ ਹੱਲ ਹੋਏ। ਸਰਕਾਰ ਨੇ ਭਰੋਸਾ ਦਵਾਤਾ ਕਿ MSP ਦੇਵਾਂਗੇ, ਸਰਕਾਰ ਬਦਲ ਵੀ ਗਈ, ਦੂਰੀ ਯਾਰ ਸਰਕਾਰ ਬਣ ਗਈ, ਹਜੇ ਤੱਕ ਨਹੀਂ। ਹੁਣ ਕਿਵੇਂ ਇਤਬਾਰ ਕਰੀਏ ਫਿਰ? ਫਿਰ ਰੋਸ ਨਾ ਕਰੀਏ ਤਾਂ ਘਰਾਂ 'ਚ ਬਹਿ ਜਾਈਏ। ਸਾਨੂੰ ਇਹ ਲੜਾਈ ਲੜਨ ਦਾ ਜਜ਼ਬਾ ਸਾਡੇ ਬਾਪੂਆਂ ਨੇ ਸਿਖਾਇਆ ਹੋਇਆ, ਪਿਛੋਕੜ ਚੋਂ ਮਿਲਿਆ ਹੋਇਆ। Punjab ਦੀ ਜਵਾਨੀ ਨੂੰ ਇਤਿਹਾਸ ਪੜ੍ਹਨਾ ਚਾਹੀਦਾ, ਆਪਦਾ ਇਤਿਹਾਸ ਪੜ੍ਹ ਕੇ ਆਪਦੇ ਨਾਇਕਾਂ ਨੂੰ ਪਛਾਣ ਕੇ ਉਹਨਾਂ ਦੇ ਪੈਰਾਂ 'ਚ ਪੈਰ ਧਰਨਾ ਚਾਹੀਦਾ, ਫਿਰ ਅਸੀਂ ਸਾਰੇ ਮਸਲੇ ਹੱਲ ਕਰਾ ਲਾਂਗੇ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ Kamaljit Brar, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਹੈ ਕਿ ਕੌਮ ਨੂੰ ਵੱਖਰੇ ਰਾਹ ਦੇ ਵੱਲ ਜਿਹੜਾ ਹੈ ਉਹ ਤੁਰਨਾ ਪਏਗਾ, ਇੱਕ ਵੱਖਰਾ ਰੂਪਰੇਖਾ ਜਿਹੜੀ ਆ ਬਣਾਉਣੀ ਪਏਗੀ।